ਲਓ ਜੀ, ਅੱਜ ਸੁੱਖਾ ਸਿੰਘ ਜੀ ਸਾਡੇ ਨਾਲ ਨੇ, ਮਾਸਟਰ ਟੀਚਰ ਨੇ, ਤੇ ਕੋਈ ਨਾ ਕੋਈ ਉਹ ਸਾਨੂੰ ਸੁਣਾਉਣਗੇ। ਹਾਂ ਸੁੱਖਾ ਜੀ, ਕੀ ਸੁਣਾ ਰਹੇ ਜੀ?
ਇੱਕ ਗੁਰਬਾਣੀ ਦੇ ਸ਼ਬਦ ਜੀ।
ਹਾਂ ਜੀ, ਆਉਣ ਦਿਓ।
ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਵਾਹ ਜੀ ਵਾਹ, ਵਾਹ ਜੀ ਵਾਹ! ਬਹੁਤ ਧੰਨਵਾਦ ਸੁੱਖਾ ਜੀ, ਬਹੁਤ ਧੰਨਵਾਦ।